ਪਾਓ ਪਾਓ ਰੁਪਏ।
ਜੈਕਾਰਾ ਲਾਈ ਜਾਏ ਉਹਨਾਂ ਨੂੰ।
ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ, ਸੋ ਨਿਹਾਲ, ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਖਾਲਸਾ ਵਾਹਿਗੁਰੂ।
ਪਾਓ ਪਾਓ।
ਬਸ ਠੀਕ ਹੈ, ਅੱਗੇ ਹੈਗਾ ਇੱਧਰ ਇੱਧਰ ਸਟਾਪ ਕਰੀ। ਮੈਡਮ, ਅੱਜ ਤੁਸੀਂ ਵਾਰਡ ਤੋਂ ਜੇਤੂ ਹੋਏ ਹੋ ਔਰ ਪਹਿਲ ਦੇ ਆਧਾਰ ਤੇ ਕਿਹੜੇ ਕਿਹੜੇ ਕੰਮ ਸ਼ੁਰੂ ਕਰੋਗੇ?
ਦੇਖੋ, ਅੱਜ ਵਾਰਡ ਨੰਬਰ ਇਕੱਤੀ ਹਲਕਾ ਪੂਰਬੀ ਤੋਂ ਮੈਂ ਆਪਣੀ ਸਮੁੱਚੀ ਲੀਡਰਸ਼ਿਪ, ਆਪਣੇ ਵਲੰਟੀਅਰਸ, ਟੀਮ ਮੈਂਬਰਸ, ਆਪਣੇ ਵਿਧਾਇਕ ਮੈਡਮ ਜੀਵਨਜੋਤ ਕੌਰ ਜੀ ਤੇ ਵਾਰਡ ਦੇ ਨਿਵਾਸੀਆਂ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਕਿ ਉਹਨਾਂ ਨੇ ਮੈਨੂੰ ਆਮ ਜਿਹੀ ਨਿਮਾਣੀ ਜਿਹੀ ਕੁੜੀ ਨੂੰ ਇੱਕ ਮੌਕਾ ਦਿੱਤਾ ਵਾ ਤੇ ਬਾਕੀ ਸਾਰੇ ਕੰਮ ਪਿੱਛੇ ਛੱਡ ਕੇ, ਜਿਵੇਂ ਕਹਿ ਲਓ ਕਿ ਇੱਕ ਪਾਸੇ ਧਨ ਤੇ ਇੱਕ ਪਾਸੇ ਮਿਹਨਤ ਦਾ ਮੁਕਾਬਲਾ ਸੀ ਇਹ ਤੇ ਤੇ ਲੋਕਾਂ ਨੇ, ਵੋਟਰਾਂ ਨੇ ਮਿਹਨਤ ਨੂੰ ਚੁਣਿਆ ਵਾ। ਮੈਂ ਸਲਾਮ ਕਰਦੀ ਹਾਂ ਤੇ ਉਹਨਾਂ ਨੇ ਜਿੱਦਾਂ ਮੈਨੂੰ ਇਹ ਜਿੱਤ ਦਵਾਈ ਹੈ, ਮੈਂ ਉਹਨਾਂ ਦੇ ਕੰਮ ਪਹਿਲ ਦੇ ਆਧਾਰ ਤੇ ਸਾਰੇ ਕੰਮ ਕਰਵਾਵਾਂਗੀ।
ਕਿਹੜੇ ਕਿਹੜੇ ਮੈਡਮ ਜਿਹੜੇ ਕੰਮ ਇਸ ਟਾਈਮ ਤੁਹਾਡੀ ਵਾਰਡ ਦੇ ਤੁਸੀਂ ਡੋਰ ਟੂ ਡੋਰ ਗਏ ਹੋ ਔਰ ਤੁਸੀਂ ਸੁਣੇ ਆ, ਔਰ ਕਿਹੜੇ ਕਿਹੜੇ ਕੰਮ ਰਹਿੰਦੇ ਆ ਜਿਹੜੇ ਪਹਿਲੇ ਕੌਂਸਲਰਾਂ ਕੋਲ ਨਹੀਂ ਹੋਏ?
ਪਹਿਲੇ ਕੌਂਸਲਰ ਕੋਲ ਜਿੱਦਾਂ ਕਹਿ ਲਓ ਕਿ ਸੀਵਰੇਜ ਦੀ ਪ੍ਰੋਬਲਮ ਸੀਗੀ, ਉਹ ਉਹਨਾਂ ਨੇ ਹੱਲ ਨਹੀਂ ਕਰਵਾਏ। ਡਰਟੀ ਵਾਟਰ, ਗੰਦਾ ਪਾਣੀ ਜਿਹੜਾ ਵਾ, ਉਹ ਪ੍ਰੋਬਲਮ ਆ ਤੇ ਕੁਝ ਤਾਰਾਂ ਦਾ ਜਾਲ ਆ ਜਿਹੜਾ, ਉਹਨਾਂ ਨੂੰ ਵੀ ਠੀਕ ਕਰਵਾਇਆ ਜਾਵੇਗਾ। ਇਹੀ ਵਾਰਡ ਵਾਸੀਆਂ ਦੀ ਅ, ਮੰਗ ਸੀਗੀ ਕਿ ਇਹ ਜਿਹੜੀਆਂ ਪ੍ਰੋਬਲਮ ਸਾਡੀਆਂ ਤੁਸੀਂ ਕਰਵਾਇਓ ਤੇ ਇਹ ਤੇ ਮੈਂ ਜ਼ਰੂਰ ਉਹਨਾਂ ਦੀਆਂ ਹੱਲ ਕਰਵਾਵਾਂਗੀ।
ਸਟਾਪ ਕਰੀ, ਸਟਾਪ ਕਰੀ। ਮੈਡਮ, ਜਿਸ ਤਰ੍ਹਾਂ ਕਿ ਤੁਸੀਂ ਜੇਤੂ ਕਰਾਰ ਹੋ ਗਏ ਹੋ, ਉਸ ਤੋਂ ਬਾਅਦ ਆਪਣੇ ਵਾਰਡ ਵਾਸੀਆਂ ਨੂੰ ਕੀ ਸੰਦੇਸ਼ ਦਿੰਦੇ ਹੋ?
ਮੈਂ ਵਾਰਡ ਵਾਸੀਆਂ ਨੂੰ ਇਹੀ ਸੰਦੇਸ਼ ਦੇਣਾ ਚਾਹੁੰਦੀ ਹਾਂ ਕਿ ਜਿਨ੍ਹਾਂ ਵੀਰਾਂ ਨੇ, ਭੈਣਾਂ ਨੇ, ਵੋਟਰਾਂ ਨੇ ਮੈਨੂੰ ਅ, ਵੋਟਾਂ ਪਾਈਆਂ ਵਾ, ਉਹਨਾਂ ਦਾ ਵੀ ਮੈਂ ਤਹਿ ਦਿਲੋਂ ਧੰਨਵਾਦ ਕਰਦੀ ਹਾਂ। ਜਿਨ੍ਹਾਂ ਨੇ ਨਹੀਂ ਪਾਈਆਂ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦੀ ਹਾਂ। ਹੋ ਸਕਦਾ ਮੈਂ ਉਹਨਾਂ ਤੱਕ ਅਪਰੋਚ ਨਾ ਕਰ ਪਾਈ ਹੋਵਾਂ, ਹੋ ਸਕਦਾ ਉਹ ਤਾਂ ਕਰਕੇ ਉਹਨਾਂ ਨੇ ਇਦਾਂ ਹਨਾ ਕੀਤਾ, ਪਰ ਮੈਂ ਫਿਰ ਵੀ ਉਹ ਹਰ ਵਰਗ ਕੋ ਪਹੁੰਚਾਂਗੀ, ਹਰ ਵੀਰ ਕੋ ਪਹੁੰਚਾਂਗੀ, ਹਰ ਘਰ ਕੋ ਪਹੁੰਚਾਂਗੀ, ਉਹਨਾਂ ਦਾ ਦਰਵਾਜ਼ਾ ਖੜਕਾਵਾਂਗੀ ਕਿ ਜੇ ਤੁਹਾਨੂੰ ਕੋਈ ਮੁਸ਼ਕਲ ਹੈਗੀ ਹੈ ਤੇ ਮੈਨੂੰ ਦੱਸੋ ਤੇ ਮੈਂ ਉਹਨਾਂ ਦੀ ਮੁਸ਼ਕਲਾਂ ਪਹਿਲ ਦੇ ਆਧਾਰ ਤੇ ਪੂਰੀਆਂ ਕਰਾਂਗੀ ਜੀ।
Thank you.
ਧੰਨਵਾਦ।
ਫੋਟੋ ਇੱਕ ਅਖਬਾਰ ਦੀ।
ਇੱਕ ਮਿੰਟ ਆ ਜੀ।
ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਜੀ ਜੀ ਆਇਆਂ ਨੂੰ।
ਆਓ ਜੀ ਜੀ ਆਇਆਂ ਨੂੰ, ਸੰਗਤਾਂ ਦੇ ਭਾਗ ਜਗਾਏ, ਆਓ ਜੀ ਜੀ ਆਇਆਂ ਨੂੰ, ਬੱਚਿਆਂ ਦੇ ਭਾਗ ਜਗਾਏ, ਆਓ ਜੀ ਜੀ ਆਇਆਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮਾਤਾ ਜੀ, ਤੁਹਾਨੂੰ ਕਿਸ ਤਰ੍ਹਾਂ ਦਾ ਅੱਜ ਲੱਗ ਰਿਹਾ? ਬੜੇ ਤੁਸੀਂ ਅੱਜ ਸ਼- ਸ਼ਬਦ ਵੀ ਬੋਲ ਰਹੇ ਹੋ ਔਰ ਭੈਣ ਜੀ ਦੇ ਨਾਲ ਤੁਸੀਂ ਖੜੇ ਹੋ, ਕਿਸ ਤਰ੍ਹਾਂ ਕੀ ਕੀ ਮਹਿਸੂਸ ਕਰ ਰਹੇ ਹੋ ਤੁਸੀਂ ਅੱਜ?
ਬੱਚਾ, ਮੈਂ ਕੁਛ ਕਹਿ ਨਹੀਂ ਸਕਦੀ। ਮੈਂ ਸਾਰੀ ਸੰਗਤ ਦਾ, ਜਿੰਨੇ ਭੈਣ ਭਾਈ ਇਕੱਤਰ ਹੋ ਕੇ ਆਏ ਤੇ ਸਭ ਦਾ ਧੰਨਵਾਦ ਕਰਦੀ ਹਾਂ ਆਤਮਾ ਚੋਂ ਸੱਚੇ ਮਨ ਨਾਲ। ਗੁਰੂ ਰਾਮਦਾਸ ਦੀ ਕਿਰਪਾ, ਬਾਬਾ ਦੀਪ ਸਿੰਘ ਦੀਆਂ ਦਿੱਤੀਆਂ ਬੁਲੰਦੀਆਂ।
ਯਾਨੀ ਕਿ ਤੁਹਾਨੂੰ ਵਿਸ਼ਵਾਸ ਹੈਗਾ ਕਿ ਭੈਣ ਜੀ ਨੇ ਕੰਮ ਤੁਹਾਡੇ ਪੂਰੇ ਕ- ਹੋਣਗੇ ਹੁਣ ਐਤਕੀ?
ਬੜੇ ਕਰੇ ਨੇ, ਕਰੂਗੀ, ਗੁਰੂ ਨਾਨਕ ਦੀ ਕਿਰਪਾ ਨਾਲ ਬੜੇ ਕਰੇ ਨੇ।
ਠੀਕ ਹੈ, ਠੀਕ।
ਹਾਂ, ਮਹਾਰਾਜ ਦੀ ਕਿਰਪਾ ਨਾਲ ਵਧੂਗੀ।
ਠੀਕ ਹੈ ਜੀ, ਠੀਕ।